ਹਾਂਜੀ ਸੱਜਣੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਨੇ ਮੇਰਾ ਭਰਾ? ਉਮੀਦ ਕਰਦੇ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ। ਲਓ ਜੀ ਬਾਈ ਜੀ, ਕਰੋ ਚੈੱਕ ਮੇਰਾ ਭਰਾ ਆਪਣੇ ਦੋ ਵੱਡੇ ਨਰਾਂ ਦੀ ਕੁਆਲਿਟੀ, ਠੀਕ ਹੈ ਜੀ। ਆ ਪਹਿਲਾਂ ਤੁਸੀਂ ਇਸ ਕਬੂਤਰ ਨੂੰ ਚੈੱਕ ਕਰੋ ਜੀ, ਦੇਖੋ ਕਬੂਤਰ ਦੀ ਗੁੜਕਣੀ ਬਾਈ ਜੀ। ਪਿਓਰ ਉਸਤਾਦ ਬਿੰਦਰ ਪੂਹਲੇ ਵਾਲੇ ਕਬੂਤਰਾਂ ਦੇ ਵਿੱਚੋਂ ਤੁਹਾਡੇ ਲਈ ਤੁਹਾਡਾ ਭਰਾ ਦੋ ਵੱਡੇ ਨਰ ਲੈ ਕੇ ਆ ਚੁੱਕਾ ਆ ਬਾਈ ਜੀ। ਚੈੱਕ ਕਰ ਲਓ ਵੀਰੇ, ਵੱਡੇ ਕਬੂਤਰ ਨੇ, ਠੀਕ ਹੈ ਜੀ। ਬਿਲਕੁਲ ਸੱਜਣੋ ਪਿਉਰਟੀ ਦੇ ਵਿੱਚ ਬਲੱਡ ਆ, ਗੂੜੇ ਲਾਲ ਸਰੇ ਭੂਰੀ ਨੋਕ ਤੋਂ ਬਾਈ ਜੀ, ਜਮਾਂ ਚਿੱਟੀਆਂ ਅੱਖਾਂ ਤੇ ਸੱਜਣੋ ਜਮਾਂ ਆਪਣੇ ਬੰਦ ਜੋੜਾਂ ਦੇ ਜਾਨਵਰ। ਮੈਂ ਕਹਿੰਦਾ ਬਾਈ ਜੀ ਕਬੂਤਰ ਕਾਹਦੇ ਮੇਰਾ ਵੀਰ, ਅੱਗ ਦੀਆਂ ਲਾਟਾਂ ਨੇ ਮੇਰਾ ਵੀਰ, ਲਾਟਾਂ, ਠੀਕ ਹੈ ਜੀ। ਜਿਸ ਵੀ ਬੰਦੇ ਦੇ ਘਰ ਆਹ ਜਾਨਵਰ ਗਏ ਨਾ, ਬੰਦੇ ਨੂੰ ਦੁਬਾਰਾ ਤੋਂ ਮੁੱਲ ਲੈਣ ਦੀ ਕਬੂਤਰ ਲੋੜ ਨਹੀਂ ਮੇਰਾ ਵੀਰ। ਆਹ ਇਸ ਕਬੂਤਰ ਦਾ ਬਾਡੀ ਸਟਰਕਚਰ ਤੁਸੀਂ ਚੈੱਕ ਕਰੋ, ਮੈਂ ਕਹਿੰਦਾ ਬਾਈ ਜੀ ਦੇਖ ਕੇ ਕਬੂਤਰਾਂ ਨੂੰ ਭੁੱਖ ਲੱਥਦੀ ਤੁਹਾਡੀ, ਠੀਕ ਹੈ ਜੀ। ਬਾਕੀ ਰਹੀ ਗੱਲ ਸੱਜਣੋ ਇਹਨਾਂ ਦੇ ਪ੍ਰਾਈਸ ਦੀ, ਬਿਲਕੁਲ ਬਾਈ ਜੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਣੇ ਕੋਲੇ ਸਾਰੇ ਵੱਡੇ ਕਬੂਤਰ ਕਬੂਤਰੀਆਂ ਜੋੜੇ ਅਵੇਲੇਬਲ ਹੁੰਦੇ ਨੇ, ਠੀਕ ਹੈ। ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਬਾਈ ਜੀ। ਇਹਨਾਂ ਕਬੂਤਰਾਂ ਦੇ ਬੱਚੇ ਮੇਰਾ ਭਰਾ ਜਿੰਨੇ ਮਰਜ਼ੀ ਡਾਲਿਓ ਯਾਰ, ਜਿੰਨੇ ਮਰਜ਼ੀ ਕਲੀਆਂ ਕਲੀਆਂ ਦੇ ਬੱਚੇ ਵੱਡੇ ਕਬੂਤਰਾਂ ਨਾਲ ਚਾਹੇ ਤੁਸੀਂ ਛੱਡ ਦਿਆ ਕਰਿਓ, ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ ਵੀਰੇ ਕਬੂਤਰਾਂ ਵਿੱਚ ਕੀ ਗੱਲਬਾਤ ਆ। ਬਾਕੀ ਜਿਹੜੇ ਸੱਜਣ ਦੇ ਘਰੋਂ ਆਏ ਨੇ, ਬਾਈ ਨੇ ਚਲੋ ਆਪਣਾ ਨਾਮ ਦੱਸਣ ਤੋਂ ਮਨਾ ਕੀਤਾ, ਪਰ ਬਾਈ ਜੀ ਹਰ ਕਲੱਬ ਦੇ ਵਿੱਚ ਉਹਨਾਂ ਦੀ ਐਂਟਰੀ ਲਗਭਗ ਹੁੰਦੀ ਆ ਜੀ। ਚੈੱਕ ਕਰ ਲਓ ਮੇਰਾ ਵੀਰ ਤੁਸੀਂ ਆਪਣੇ ਦੋ ਵੱਡੇ ਨਰਾਂ ਨੂੰ, ਠੀਕ ਹੈ ਜੀ। ਤੇ ਮੇਰਾ ਭਰਾ ਕਮੈਂਟ ਕਰਕੇ ਸਾਨੂੰ ਲਾਜ਼ਮੀ ਤੁਸੀਂ ਦੱਸਣਾ ਕਿ ਅੱਜ ਵਾਲੇ ਵੱਡੇ ਦੋ ਨਰ ਬਿੰਦਰ ਵਾਲੇ ਕਬੂਤਰਾਂ ਦੇ ਵਿੱਚੋਂ ਤੁਹਾਨੂੰ ਇਹ ਕਿੱਦਾਂ ਦੇ ਲੱਗੇ। ਬਾਈ ਜੀ ਬਿਲਕੁਲ ਬੰਦ ਜੋੜਾਂ ਦੇ ਜਾਨਵਰ ਨੇ, ਬਿਲਕੁਲ ਬੰਦ ਜੋੜ, ਠੀਕ ਹੈ ਜੀ। ਉੱਤੋਂ ਬਾਈ ਜੀ ਜਮਾਂ ਲਾਲ ਸੁਰਖ ਗੂੜੇ ਪੈਰਾਂ ਦੇ ਕਬੂਤਰ ਆਪਣੇ। ਤੇ ਆਜੋ ਵੀ ਸੱਜਣੋ, ਹੁਣ ਮੈਂ ਤੁਹਾਨੂੰ ਇਹਨਾਂ ਕਬੂਤਰਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਉਣਾ। ਤੇ ਮੇਰਾ ਵੀਰ ਤੁਸੀਂ ਵੀਡੀਓ ਦੇ ਵਿੱਚ ਲਾਸਟ ਤੱਕ ਬਣੇ ਰਹੀਓ। ਤੇ ਸੱਜਣੋ ਉਮੀਦ ਕਰਦਾ ਤੁਹਾਡਾ ਭਰਾ ਕਿ ਵੀਡੀਓ ਤੁਹਾਨੂੰ ਪਸੰਦ ਆਊਗੀ। ਤੇ ਮੇਰਾ ਵੀਰ ਜਾਂਦੇ ਜਾਂਦੇ ਭਰਾ ਆਪਦੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਤੇ ਮੇਰਾ ਭਰਾ ਥੱਲੇ ਆਪਣਾ ਪਿਆਰਾ ਜਿਹਾ ਕਮੈਂਟ ਕਰਕੇ ਜਾਇਆ ਕਰੋ, ਠੀਕ ਹੈ। ਹਾਂਜੀ ਵੀ ਸੱਜਣੋ, ਆਹ ਆਪਣਾ ਪਹਿਲਾ ਜਾਨਵਰ ਮੇਰਾ ਵੀਰ ਚੈੱਕ ਕਰੋ ਯਾਰ ਕਬੂਤਰ ਆਪਣੇ ਨੂੰ, ਠੀਕ ਹੈ ਜੀ। ਬਾਈ ਜੀ ਉਸਤਾਦ ਬਿੰਦਰ ਵਾਲੇ ਕਬੂਤਰਾਂ ਵਿੱਚੋਂ ਵੱਡੇ ਕਬੂਤਰ ਜੀ, ਗੂੜੇ ਲਾਲ ਸਰੇ, ਚਿੱਟੀਆਂ ਅੱਖਾਂ ਮੇਰਾ ਭਰਾ, ਭੂਰੀ ਨੋਕ, ਬਿਲਕੁਲ ਚਿੱਟੇ ਸਫੈਦ ਆ ਜੀ। ਤੇ ਬਾਈ ਜੀ ਬਾਡੀ ਸਟਰਕਚਰ ਚੈੱਕ ਕਰੋ ਝੋਟਿਆਂ ਦਾ, ਅੱਗੋਂ ਚੌੜੇ ਤੇ ਪਿੱਛੋਂ ਜਮਾ ਐਨ ਬੰਦ, ਪਤਾ ਲੱਗਦਾ ਮੇਰਾ ਵੀਰ ਹੱਥ ਦੇ ਵਿੱਚ ਕੋਈ ਚੀਜ਼ ਆਈ ਆ। ਦੇਖੋ ਜੀ ਮੇਰਾ ਭਰਾ, ਬਾਕੀ ਜਿਹੜੇ ਆਪਣੇ ਵੀਰ ਸ਼ਿਕਾਰੀ ਬੰਦੇ ਹੋਣਗੇ ਨਾ, ਉਹਨਾਂ ਮੇਰੇ ਭਰਾਵਾਂ ਨੇ ਜਾਨਵਰ ਨੂੰ ਵੇਖ ਕੇ ਸਮਝਣਾ ਹਾਂ ਵੀ ਕਬੂਤਰਾਂ ਦੇ ਵਿੱਚ ਕੀ ਗੱਲਬਾਤ ਆ। ਦੇਖੋ ਜੀ ਕਿਵੇਂ ਜ਼ੋਰ ਲਾਉਂਦਾ ਹੱਥ 'ਚ ਆ ਕੇ ਕਬੂਤਰ। ਬਾਕੀ ਦਾਣਾ ਪਾਣੀ ਇਹਨਾਂ ਦਾ ਖਾ ਰੱਖਿਆ ਆ, ਠੀਕ ਹੈ ਜੀ। ਬਿਲਕੁਲ ਸੱਜਣੋ ਟੇਪਰ ਦੇ ਵਿੱਚ ਸਿਰ ਬਾਈ ਜੀ ਜਮਾ ਪੂਛ ਤਾਈਂ ਕੰਨੀਆਂ ਬੰਦ ਜੋੜ ਤੇ ਸੱਜਣੋ ਬੱਚੇ ਪੂਰੀ ਸੱਜਣੋ ਬੱਲੇ ਬੱਲੇ ਕਰਾਉਣਗੇ, ਬੱਲੇ ਬੱਲੇ। ਆ ਲਓ ਮੇਰਾ ਵੀਰ, ਅੱਖ ਦੀ ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ, ਚੈੱਕ ਕਰ ਲਓ। ਔਰ ਬਾਈ ਜੀ ਨਿੱਕੇ ਨਿੱਕੇ ਪਿੰਡਾਂ ਅੰਦਰ ਬੱਚੇ ਛੱਡ ਦੋ, ਕਬੂਤਰਾਂ ਦੇ ਜਾਂਦੇ ਨਹੀਂ। ਲਓ ਮੇਰਾ ਭਰਾ ਆਹ ਚੈੱਕ ਕਰੋ ਬਾਈ ਜੀ ਕਬੂਤਰ ਆਪਣੇ ਦੇ ਪੱਲੇ ਦੀ ਕੁਆਲਿਟੀ। ਖੜ ਜਾ ਵੀ ਖੜ ਜਾ। ਲਓ ਜੀ ਦੇਖੋ ਮੇਰਾ ਭਰਾ, ਪੂਰੇ ਬਾਈ ਜੀ ਚੌੜੇ ਚੌੜੇ ਪੱਲਿਆਂ ਦੇ ਕਬੂਤਰ ਨੇ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ, ਜਦ ਕਿ ਕਬੂਤਰ ਬਰੀਡਿੰਗ ਵਾਲੇ ਆ। ਚੈੱਕ ਕਰ ਲਓ, ਠੀਕ ਹੈ।
ਤੇ ਆਹ ਬਾਈ ਜੀ ਨੈਕਸਟ ਪੱਲਾ ਆਪਣੇ ਜਾਨਵਰ ਦਾ ਦੇਖੋ ਜੀ, ਬਿਲਕੁਲ ਚਿੱਟੇ ਸਫੈਦ ਕਲੀ ਬਾਈ ਜੀ, ਸਿਰ ਤੇ ਗਿੱਚੀ ਲਾ ਲੈਣਾ ਕਬੂਤਰਾਂ ਦੀ। ਔਰ ਬਾਈ ਜੀ ਪੱਲੇ ਦੇ ਵਿੱਚ ਇੱਕ ਫਰ ਭੂਰਾ ਕਬੂਤਰ ਦੇ, ਠੀਕ ਹੈ। ਤੇ ਬਾਈ ਜੀ ਬੈਠ ਵਾਲੀ ਥਾਂ ਤੇ ਲੱਪਾ ਚੈੱਕ ਕਰ ਲਓ, ਜਮਾਂ ਲਾਲ ਸੁਰਖ ਪੈਰ, ਜਿਹੋ ਜੀ ਨੋਕ ਉਹੋ ਜੀਆਂ ਨੌਂਦਰਾਂ ਤੇ ਮੇਰਾ ਭਰਾ ਬੰਦ ਜੋੜ, ਠੀਕ ਹੈ, ਕੋਈ ਹੱਡੀ ਨਹੀਂ, ਕੋਈ ਕਹੋ ਨਹੀਂ। ਔਰ ਬਾਈ ਜੀ ਬਿਲਕੁਲ ਲਾਈਟ weight ਇਹ ਕਬੂਤਰ ਆ। ਆ ਲਓ ਮੇਰਾ ਭਰਾ, ਠੀਕ ਹੈ ਜੀ, ਚੈੱਕ ਕਰੋ ਕੁਆਲਿਟੀ ਤੇ ਕਮੈਂਟ ਮੇਰਾ ਭਰਾ ਤੁਸੀਂ ਲਾਜ਼ਮੀ ਕਰਕੇ ਜਾਣਾ ਆ। ਤੇ ਆਹ ਬਾਈ ਜੀ ਆਪਣਾ ਪਹਿਲਾ ਕਬੂਤਰ ਸੀਗਾ। ਸੋ ਆਓ ਸੱਜਣੋ, ਹੁਣ ਮੈਂ ਤੁਹਾਨੂੰ ਇਹਦੇ ਅਗਲੇ ਭਰਾ ਦਾ ਸ਼ੌਂਕ ਕਰਾਉਣਾ। ਹਾਂਜੀ ਵੀ ਸੱਜਣੋ, ਆਹ ਆਪਣਾ ਅਗਲਾ ਕਬੂਤਰ ਮੇਰਾ ਭਰਾ, ਤੁਸੀਂ ਵੇਖ ਸਕਦੇ ਹੋ ਕਬੂਤਰ ਨੂੰ, ਸੇਮ ਬਾਈ ਜੀ ਇੱਕੋ ਜਿਹਾ ਜਾਨਵਰ ਆ, ਠੀਕ ਹੈ ਜੀ, ਸਗੇ ਭਰਾ ਇੱਕੋ ਝੋਲੀ ਆ ਤੇ ਕੱਦ ਕਾਠ ਦੋਨਾਂ ਦਾ ਇੱਕੋ ਜਿਹਾ ਜੀ, ਠੀਕ ਹੈ ਨਾ। ਚੈੱਕ ਕਰ ਲਓ, ਅੱਗੋਂ ਚੌੜਾ ਤੇ ਪਿੱਛੋਂ ਜਮਾ ਐਨ ਬੰਦ, ਸੇਮ ਆਪਣੇ ਪਹਿਲੇ ਕਬੂਤਰ ਦੇ ਵਾਂਗ, ਠੀਕ ਹੈ ਜੀ। ਗੂੜਾ ਲਾਲ ਸਰਾ, ਭੂਰੀ ਨੋਕ, ਜਮਾ ਚਿੱਟੀਆਂ ਅੱਖਾਂ, ਅੱਖ ਦੀ ਕੁਆਲਿਟੀ ਮੇਰਾ ਚੈੱਕ ਕਰੋ ਬਾਈ ਜੀ, ਫੁੱਲ ਗਰਮ ਜਾਨਵਰ ਆ, ਠੀਕ ਹੈ ਜੀ। ਗੇਮ ਪਾਣੀ ਪੂਰਾ ਮੰਨਦੇ, ਥੋੜਾ ਪੱਧਰ ਰਹਿ ਕੇ ਉੱਡਦੇ ਆ ਜੀ ਕਬੂਤਰ, ਠੀਕ ਹੈ ਜੀ। ਚੈੱਕ ਕਰੋ ਮੇਰਾ ਵੀਰ ਕਬੂਤਰ ਆਪਣੇ ਨੂੰ। ਤੇ ਮੇਰਾ ਭਰਾ ਉਹੀ ਵੀਰ ਆਪਣੇ ਵੀਰ ਦੇ ਨਾਲ ਕਰੇ ਕੰਟੈਕਟ ਜਿਹੜੇ ਬੰਦੇ ਨੂੰ ਰਿਕੁਆਇਰਮੈਂਟ ਹੋਵੇ। ਟਾਈਮ ਪਾਸ ਵਾਲੇ ਬੰਦੇ ਦੂਰ ਯਾਨੀ ਕਿ ਸਾਡੇ ਕੋਲ ਕਾਲ ਨਾ ਕਰਿਆ ਕਰਨ ਯਾਰ, ਠੀਕ ਹੈ ਜੀ। ਬਾਰ-ਬਾਰ ਆਪਾਂ ਵੀਡੀਓ ਵਿੱਚ ਆਹ ਗੱਲ ਕਹੀਦੀ ਹੈ। ਤੇ ਆਹ ਲਓ ਜੀ, ਆਹ ਪੱਲੇ ਦੀ ਕੁਆਲਿਟੀ ਚੈੱਕ ਕਰ ਲਓ ਸੱਜਣੋ, ਦੇਖੋ ਸੇਮ ਬਾਈ ਜੀ ਚੌੜੇ ਚੌੜੇ ਪੱਲਿਆਂ ਦੇ ਕਬੂਤਰ, ਬਿਲਕੁਲ ਮੇਰਾ ਭਰਾ ਸਾਫ ਸੁਥਰੇ ਆਪਣੇ ਕਬੂਤਰ ਆ, ਮੈਲੇ ਨਹੀਂ ਕਸਮੈਲੇ ਨਹੀਂ, ਕੋਈ ਜੂੰ ਨਹੀਂ, ਕੋਈ ਭਿਣਖੀ ਨਹੀਂ, ਠੀਕ ਹੈ। ਜਮਾਂ ਬਾਈ ਜੀ ਪੂਛਤਾਂ ਹੀ ਕਰਨੀਆਂ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਆਹ ਮੇਰਾ ਭਰਾ ਨੈਕਸਟ ਪੱਲਾ ਜੀ ਆਪਣੇ ਕਬੂਤਰ ਦਾ ਦੇਖੋ ਜੀ, ਠੀਕ ਹੈ। ਅੰਦਰਲੇ ਪਾਸੇ ਵੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਈ ਜੀ ਪੂੰਝੇ ਦੇ ਵਿੱਚ ਕਬੂਤਰ ਦੇ ਲਾਲ ਤੀਲੀਆਂ ਬਣਦੀਆਂ ਨੇ। ਆਹ ਲਓ ਮੇਰਾ ਭਰਾ ਚੈੱਕ ਕਰ ਲਓ, ਦੇਖੋ ਆਹ ਹੁੰਦੀ ਮੇਰਾ ਵੀਰ ਅਸਲ ਬਲੱਡ ਲਾਈਨ, ਠੀਕ ਹੈ। ਤੇ ਆਹ ਬਾਈ ਜੀ ਆਪਣੇ ਇਸ ਕਬੂਤਰ ਦੇ ਪੈਰ ਜਿਹੋ ਜੀ ਨੋਕ ਉਹੋ ਜਿਹੀਆਂ ਨੌਂਦਰਾਂ। ਤੇ ਬਾਈ ਜੀ ਬੈਠ ਵਾਲੀ ਥਾਂ ਤੇ ਇਹਦੇ ਵੀ ਫਿੱਕਾ ਆ ਲੱਪਾ, ਬਿਲਕੁਲ ਬੰਦ ਜੋੜਾਂ ਦਾ ਆਪਣਾ ਇਹ ਕਬੂਤਰ ਆ ਜੀ। ਆਹ ਲਓ ਦੇਖੋ ਮੇਰਾ ਭਰਾ, ਅੱਗਿਓਂ ਫਰੰਟ ਤੁਸੀਂ ਚੈੱਕ ਕਰ ਸਕਦੇ ਹੋ ਜਾਨਵਰ ਆਪਣੇ ਦਾ, ਦੇਖੋ ਜੀ ਹੱਥ 'ਚ ਫੜਿਆ ਕਬੂਤਰ ਕਿੱਡਾ ਘੈਂਟ ਲੱਗਦਾ ਆ, ਠੀਕ ਹੈ। ਤੇ ਆਹ ਬਾਈ ਜੀ ਆਪਣਾ ਨੈਕਸਟ ਕਬੂਤਰ ਸੀਗਾ। ਸੋ ਆਓ ਸੱਜਣੋ, ਹੁਣ ਮੈਂ ਤੁਹਾਨੂੰ ਦੋਵੇਂ ਕਬੂਤਰ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਤੇ ਆਹ ਮੇਰਾ ਭਰਾ ਅੱਖ ਦੀ ਕੁਆਲਿਟੀ ਦੁਬਾਰਾ ਤੋਂ ਕਰੋ ਚੈੱਕ, ਦੇਖੋ ਜੀ। ਮੈਂ ਕਹਿੰਦਾ ਬਾਈ ਜੀ ਪੂਰੀ ਗੱਲਬਾਤ ਆ ਯਾਰ ਕਬੂਤਰਾਂ ਦੇ ਵਿੱਚ। ਹਾਂਜੀ ਵੀ ਸੱਜਣੋ, ਆਹ ਚੈੱਕ ਕਰੋ ਮੇਰਾ ਭਰਾ ਦੁਬਾਰਾ ਤੋਂ ਆਪਣੇ ਜਾਨਵਰਾਂ ਦੀ ਸਟੈਂਡਿੰਗ ਪੋਜੀਸ਼ਨ ਦੇਖੋ ਜੀ, ਕਿਵੇਂ ਹਿੱਕਾਂ ਤਾਣ ਕੇ ਕਬੂਤਰ ਖਲੋਂਦੇ ਨੇ। ਤੇ ਬਾਈ ਜੀ ਟਾਈਮ ਨਾਲ ਫੋਨ ਲਾ ਲਿਓ, ਮੁੜ ਕੇ ਨਾ ਕਹਿਓ ਭਰਾ ਕਬੂਤਰ ਅਸੀਂ ਲੈਣੇ ਸੀ, ਅਸੀਂ ਲੈਣੇ ਸੀ, ਅਸੀਂ ਲੈਣੇ ਸੀ। ਬਾਈ ਜੀ ਚੀਜ਼ ਇਹੋ ਜਿਹੀ ਆ, ਮੈਂ ਕਹਿੰਦਾ ਬਚੇ ਜਿੰਨਾ ਮਰਜ਼ੀ ਡਾਲਿਓ ਮੇਰਾ ਭਰਾ, ਠੀਕ ਹੈ ਜੀ। ਅੱਖਾਂ ਮੀਚ ਕੇ ਚੰਗੀਆਂ ਮਾਦੀਆਂ ਵਿੱਚ ਛੱਡ ਦਿਓ, ਜਿਹੜਾ ਕਬੂਤਰ ਜਿਹੜੀ ਮਾਦੀ ਨਾਲ ਮਿਲ ਜੇ ਤਾਂ ਸਮਝ ਲਓ ਮੇਰਾ ਭਰਾ ਸਿਰਾ ਚੀਜ਼ ਹੀ ਆ, ਠੀਕ ਹੈ ਨਾ। ਪਰ ਮਾਦੀਆਂ ਵੀ ਚੰਗੀਆਂ ਹੋਣ, ਇਹ ਨਹੀਂ ਕਿ ਹਾਂ ਵੀ ਤੁਸੀਂ ਗੋਲੀਆਂ ਕਬੂਤਰੀਆਂ ਛੱਡ ਦੋ ਤੇ ਫਿਰ ਕਹੋ ਵੀਰੇ ਬੱਚੇ ਨਹੀਂ ਉੱਡੇ, ਠੀਕ ਹੈ ਨਾ। ਚੈੱਕ ਕਰੋ ਮੇਰਾ ਭਰਾ ਦੋਨੋਂ ਨਰਾਂ ਨੂੰ ਦੇਖੋ ਜੀ, ਦੋਨੋਂ ਬਾਈ ਜੀ ਇੱਕੋ ਝੋਲੀ ਦੇ ਦੋਨੇ ਸਗੇ ਭਰਾ ਆ। ਚੈੱਕ ਕਰ ਲਓ ਬਾਈ ਜੀ, ਪਿਛਲੇ ਤੋਂ ਪਿਛਲੇ ਸੀਜ਼ਨ ਦੇ ਉੱਡੇ ਹੋਏ ਜਾਨਵਰ ਆ। ਕੋਈ ਮੇਰਾ ਭਰਾ ਡਾਉਣ ਦਾ ਇੱਛੁਕ ਹੋਵੇ, ਉਹ ਮੇਰਾ ਵੀਰ ਇਹਨਾਂ ਕਬੂਤਰਾਂ ਨੂੰ ਉਡਾ ਵੀ ਸਕਦਾ ਆ, ਠੀਕ ਹੈ। ਫਿਲਹਾਲ ਦੀ ਘੜੀ ਤਾਂ ਮੇਰਾ ਵੀਰ ਇਹ ਬਰੀਡਿੰਗ ਦੇ ਲਈ ਆ, ਬਾਕੀ ਜੇ ਕੋਈ ਭਰਾ ਇੱਛੁਕ ਹੋਵੇ ਉਹ ਉਡਾ ਵੀ ਸਕਦਾ ਹੈ ਮੇਰਾ ਭਰਾ। ਤੁਹਾਡੇ ਕੋਲੇ ਦੋ ਵਧੀਆ ਆਪਸ਼ਨਾਂ ਨੇ, ਬਾਕੀ ਚੁਆਇਸ ਮੇਰਾ ਵੀਰ ਤੁਹਾਡੀ ਆ, ਠੀਕ ਆ, ਕਿਉਂਕਿ ਜਾਨਵਰਾਂ ਉੱਤੇ ਮੇਰਾ ਵੀਰ ਪੈਸਾ ਤੁਸੀਂ ਲਾਉਣਾ ਤੇ ਚੁਆਇਸ ਵੀ ਮੇਰਾ ਵੀਰ ਤੁਹਾਡੀ ਹੋਣੀ ਚਾਹੀਦੀ ਆ। ਆਪਾਂ ਇੰਨੀਆਂ ਤੁਹਾਨੂੰ ਸਲਾਹ ਦੇ ਸਕਦੇ ਹਾਂ ਮੇਰਾ ਭਰਾ, ਮੰਨਣਾ ਬਾਕੀ ਮੰਨਣਾ ਨਾ ਮੰਨਣਾ ਉਹ ਤੁਹਾਡੇ ਹੱਥ ਵੱਸ ਆ ਮੇਰਾ ਭਰਾ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਲਈ ਕੋਈ ਵਧੀਆ ਟੌਪ ਕਲਾਸ ਤੇ ਨਸਲ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ ਬਾਈ ਜੀ।